ਤਕੜਾ ਬੰਦਾ ਕਹਿੰਦਾ ਮੇਰੇ ਕੋਲ ਪੈਸੇ ਵਾਧੂ ਆ, ਮੈਂ ਤੇ ਪੈਸੇ ਦੇ ਕੇ ਪਾਠ ਕਰਾ ਲੈਣਾ। ਪਾਠ ਹੋ ਰਿਹਾ ਉਹਦੇ ਨਾਂ ਤੇ, ਕਿਤੇ ਹੋਰ ਹੋ ਰਿਹਾ ਪਾਠ। ਪਾਠ ਵੀ ਹੋ ਜਾਣਾ ਹੈ, ਅਰਦਾਸ ਵੀ ਹੋ ਜਾਣੀ ਹੈ। ਕਿਹਦੇ ਨਾਂ ਦੀ ਹੋਣੀ ਜੀ ਅਰਦਾਸ ਭਲਾ? ਬੋਲੋ ਗੁਰੂ ਕੇ ਪਿਆਰਿਓ, ਕਿਹਦੇ ਨਾਂ ਦੀ ਹੋਣੀ? ਜਿਹਨੇ ਪੈਸੇ ਦਿੱਤੇ ਨੇ। ਸੁਣਿਆ ਤਾਂ ਹੈ ਹੀ ਨਹੀਂ ਉਹਨੇ ਬਾਣੀ, ਪਾਠ ਤੇ ਉਹਨੇ ਸੁਣਿਆ ਹੀ ਨਹੀਂ। ਬਾਣੀਆਂ ਦੀ ਬਿਨ ਖਾਏ ਬੂਝੇ ਨਹੀਂ ਭੂਖ, ਰੋਗ ਜਾਏ ਤਾਂ ਉਤਰੇ ਦੂਖ। ਜੇ ਸਾਹਿਬਜ਼ਾਦਿਆਂ ਨੇ ਆਪ ਬਾਣੀ ਦੀ ਸਟੱਡੀ ਨਾ ਕੀਤੀ ਹੁੰਦੀ, ਆਪ ਗੁਰਮਤਿ ਦਾ ਗਿਆਨ ਨਾ ਹੁੰਦਾ, ਇੰਨੀ ਪਰਪੱਕਤਾ ਆਉਂਦੀ ਉਹਨਾਂ ਦੀ ਸੂਬੇ ਸਰਹੰਦ ਦੀ ਕਚਹਿਰੀ 'ਚ ਪੇਸ਼ ਹੁੰਦਿਆਂ? ਇੰਨੀ ਦ੍ਰਿੜਤਾ ਆਉਂਦੀ ਅੰਦਰ ਉਹਨਾਂ ਦੀ? ਅਮੀਰ ਤੋਂ ਅਮੀਰ ਬੰਦੇ ਨੇ ਵੀ ਖਾਣਾ ਖਾਣ ਲਈ ਬੰਦਾ ਨਹੀਂ ਰੱਖਿਆ ਹੁੰਦਾ, ਉਹਨੂੰ ਖਾਣਾ ਆਪਣਾ ਆਪ ਖਾਣਾ ਪੈਂਦਾ। ਕੁਝ ਗੱਲਾਂ ਜਿਹੜੀਆਂ ਵਿਅਕਤੀਗਤ ਆ। ਅਮੀਰ ਤੋਂ ਅਮੀਰ ਬੰਦੇ ਨੇ ਵੀ ਇਲਾਜ ਕਰਾਉਣ ਲਈ ਬੰਦਾ ਨਹੀਂ ਅੱਗੇ ਰੱਖਿਆ ਹੁੰਦਾ। ਹਾਂ, ਉਹਦੀ ਕੋਈ ਕਾਰ ਸਾਫ਼ ਕਰ ਸਕਦਾ ਹੈ, ਉਹਦੇ ਕੋਲ ਕੱਪੜੇ ਪ੍ਰੈਸ ਕਰ ਸਕਦਾ, ਉਹਦੇ ਕੱਪੜੇ ਕੋਈ ਧੋ ਸਕਦਾ, ਉਹਦੇ ਘਰ ਦੀ ਕੋਈ ਸਫਾਈ ਕਰ ਸਕਦਾ ਹੈ। ਪਰ ਕਦੀ ਕਿਸੇ ਸੁਣਿਆ ਤੁਸੀਂ ਅਮੀਰ ਬੰਦੇ ਨੇ ਬੰਦੇ ਰੱਖੇ ਅੱਗੇ, ਉਹਦੇ ਕੋਲ ਟਾਈਮ ਨਹੀਂ ਹੁੰਦਾ, ਉਹਨੇ ਖਾਣਾ ਖਾਣ ਲਈ ਵੀ ਬੰਦਾ ਰੱਖਿਆ? ਸੁਣਿਆ ਅੱਜ ਤੱਕ ਸਾਧ ਸੰਗਤ ਜੀ ਆਪਾਂ ਕਦੀ ਇਦਾਂ? ਬੋਲੋ ਗੁਰੂ ਕੇ ਪਿਆਰਿਓ, ਤੁਸੀਂ ਪੜ੍ਹੇ ਲਿਖੇ ਸਾਰੇ ਬੈਠੇ ਤੇ ਗੱਲ ਸਮਝ ਸਮਝਣ ਦੀ ਕੋਸ਼ਿਸ਼ ਕਰਨਾ। ਉਹਨਾਂ ਨੂੰ ਵੀ ਕੁਝ ਕੰਮ ਖੁਦ ਕਰਨੇ ਪੈਂਦੇ ਨੇ, ਖਾਣਾ ਖੁਦ ਹੀ ਖਾਣਾ ਪੈਂਦਾ ਹੈ। ਉਹਨਾਂ ਨੂੰ ਪਤਾ ਜੇ ਮੈਂ ਖਾਣਾ ਨਹੀਂ ਖਾਧਾ ਤੇ ਮੇਰੀ ਭੁੱਖ ਨਹੀਂ ਮਿਟ ਸਕਦੀ। ਇਦਾਂ ਹੀ ਪਾਤਸ਼ਾਹ ਕਹਿੰਦੇ ਬਿਨ ਖਾਏ ਬੂਝੈ ਨਹੀਂ ਭੂਖ, ਬਿਨਾਂ ਖਾਣ ਤੋਂ ਭੁੱਖ ਨਹੀਂ ਮਿਟਣੀ। ਇਦਾਂ ਹੀ ਜਦੋਂ ਤੱਕ ਤੂੰ ਸਮਝੇਗਾ ਨਹੀਂ, ਪੜ੍ਹੇਗਾ ਨਹੀਂ, ਤੇਰੇ ਵੀ ਮਨ ਦੀ ਭੁੱਖ ਨਹੀਂ ਮਿਟ ਸਕਦੀ। ਬਿਨ ਖਾਏ, ਬੋਲੋ ਸਾਰੇ, ਬਿਨ ਖਾਏ ਬੂਝੈ ਨਹੀਂ ਭੂਖ, ਰੋਗ ਜਾਏ ਤਾਂ ਉਤਰੇ ਦੂਖ। ਜਦੋਂ ਰੋਗ ਖਤਮ ਹੋ ਗਿਆ, ਦੁੱਖ ਵੀ ਖਤਮ ਹੋ ਜਾਣਾ।